ਗੋਰਿਆਂ ਤੋਂ ਆਜ਼ਾਦ ਹੋਏ 1947 ਦੇ ਵਿੱਚ ਪੰਜਾਬੀ ਅੱਜ ਹਿੰਦੂ ਰਾਸ਼ਟਰ ਦੀ ਗੁਲਾਮੀ ਹੇਠ ਆਪਣੀ ਜ਼ਿੰਦਗੀ ਜਿਉਣ ਵਾਲੇ ਆਪਣੇ ਆਪ ਨੂੰ ਆਜ਼ਾਦ ਸਮਝਦੇ ਆ। ਇਹਨੂੰ ਆਜ਼ਾਦੀ ਨਹੀਂ ਕਹਿੰਦੇ ਪੰਜਾਬੀਓ, ਇਹਨੂੰ ਗੁਲਾਮੀ ਕਹਿੰਦੇ ਆ। ਮੰਨੋ ਜਾਂ ਨਾ ਮੰਨੋ, ਪੰਛੀ ਪਿੰਜਰੇ 'ਚ ਹੋਵੇ ਨਾ ਤੇ ਖੁੱਲ੍ਹ ਕੇ ਨਾ ਤੇ ਉਡਾਰੀ ਮਾਰ ਸਕਦਾ, ਨਾ ਹੀ ਖਾ ਸਕਦਾ, ਨਾ ਹੀ ਪੀ ਸਕਦਾ, ਨਾ ਹੀ ਕਿਤੇ ਜਾ ਸਕਦਾ। ਬਸ ਅੱਜ ਸਾਡੀ ਹਾਲਤ ਪੰਜਾਬੀਆਂ ਦੀ ਵੀ ਇਹੀ ਹੈ ਕਿ ਵੀ ਇੱਕ ਪਿੰਜਰੇ ਦੇ ਵਿੱਚ ਕੈਦ ਆ, ਨਾ ਹੀ ਤੁਸੀਂ ਖੁੱਲ੍ਹ ਕੇ ਜ਼ਿੰਦਗੀ ਜੀ ਸਕਦੇ ਹੋ ਤੇ ਨਾ ਹੀ ਉਹਨਾਂ ਤੁਹਾਨੂੰ ਜਿਉਣ ਦੇਣੀ ਹੈ। ਜੇ ਖੁੱਲ੍ਹ ਕੇ ਤੁਸੀਂ ਜ਼ਿੰਦਗੀ ਜਿਉਣ ਦਾ ਯਤਨ ਵੀ ਕਰੋਗੇ ਤਾਂ ਤੁਹਾਡੇ ਲਈ ਫਿਰ ਡਿਬਰੂਗੜ੍ਹ ਦੀਆਂ ਜੇਲ੍ਹਾਂ ਨੇ, ਤੁਹਾਡੇ ਲਈ ਫਿਰ ਜੇਲ੍ਹਾਂ ਦੇ ਵਿੱਚ ਹੀ ਜ਼ਿੰਦਗੀ ਆ ਤੇ ਕੈਦ ਨੂੰ ਜ਼ਿੰਦਗੀ ਨਹੀਂ ਕਿਹਾ ਜਾਂਦਾ। ਗੌਰ ਕਰਿਓ ਇਸ ਗੱਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।